ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs ਤੇ ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੇਰੀਆਂ ਸਾਰੀਆਂ ਭੈਣਾਂ ਦੀ ਡਿਮਾਂਡ ਤੇ ਅਸੀਂ ਇੱਕ ਵਾਰੀ ਫਿਰ ਤੋਂ ਹਾਜ਼ਰ ਆ ਜੀ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਪਿਆਰੇ ਕੋਟ ਸੈੱਟ ਲੈ ਕੇ ਤੇ ਨਾਲ ਹੀ ਨਾਈਟ ਸੂਟ ਲੈ ਕੇ। ਬਟ ਅੱਜ ਜਿਹੜੀ ਆਪਾਂ ਨੇ ਕੋਟ ਸੈੱਟ ਦੀ ਕੁਆਂਟੀਟੀ ਰੱਖੀ ਆ, ਉਹ ਥੋੜੀ ਜਿਹੀ ਆਪਣੇ ਕੋਲੇ ਘੱਟ ਹੈ। ਨੈਕਸਟ ਵੀਕ ਆਪਣੇ ਕੋਲੇ ਬਹੁਤ ਹੀ ਪਿਆਰੇ ਪਿਆਰੇ ਕੋਟ ਸੈੱਟ ਆਉਣ ਵਾਲੇ ਨੇ, ਉਹਦੇ ਵਾਸਤੇ ਤੁਸੀਂ ਤਿਆਰ ਹੋ ਜਾਓ। ਤੇ ਅੱਜ ਜਿਹੜੇ ਆਪਣੇ ਕੋਲੇ ਨਾਈਟ ਸੂਟ ਆਏ ਨੇ, ਬਹੁਤ ਹੀ ਜ਼ਿਆਦਾ ਪਿਆਰੇ ਤੇ ਕਾਟਨ ਸਾਰਿਆਂ ਦਾ ਫੈਬਰਿਕ ਹੈ। ਬਾਕੀ ਮੈਂ ਤੁਹਾਨੂੰ ਸਾਰੀ ਡਿਟੇਲ ਨਾਲ ਨਾਲ ਦੱਸਾਂਗੀ। ਤੇ ਤੁਸੀਂ ਜਿਹੜਾ ਵੀ ਆਪਣਾ ਆਰਡਰ ਕਰਨਾ ਹੋਏਗਾ ਜੀ, ਤੁਸੀਂ ਸਕਰੀਨ ਤੇ ਤੁਹਾਨੂੰ ਨੰਬਰ ਸ਼ੋ ਹੋ ਰਹੇ ਹੋਣਗੇ, ਤੇ ਤੁਸੀਂ ਉਹ ਸਕਰੀਨਸ਼ਾਟ ਲੈ ਕੇ WhatsApp ਤੇ ਦਿੱਤੇ ਨੰਬਰਾਂ ਤੇ ਮੈਨੂੰ ਆਪਣਾ ਸਕਰੀਨਸ਼ਾਟ ਭੇਜ ਕੇ ਜਿਹੜਾ ਆਪਣਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸ ਦਿੰਦੀ ਹਾਂ ਜੀ, ਜਿਹੜੀ ਸਾਡੀ ਸ਼ਿਪਿੰਗ ਹੈ ਉਹ ਵਰਲਡ ਵਾਈਡ ਅਵੇਲੇਬਲ ਹੈਗੀ ਹੈ। ਤੁਸੀਂ ਜਿੱਥੇ ਵੀ ਬੈਠੇ ਹੋ, ਉੱਥੇ ਹੀ ਜਿਹੜਾ ਤੁਹਾਡਾ ਆਰਡਰ ਹੈਗਾ ਆ ਉਹ ਪਹੁੰਚ ਜਾਏਗਾ। ਤੇ ਵੀਡੀਓ ਆਪਾਂ ਨੇ ਜ਼ਿਆਦਾ ਲੰਬੀ ਨਹੀਂ ਕਰਨੀ ਹੈਗੀ। ਤੇ ਚਲੋ ਜੀ, ਹੁਣ ਆਪਾਂ ਅੱਜ ਦੀ ਵੀਡੀਓ ਜਿਹੜੀ ਹੈਗੀ ਹੈ ਸ਼ੁਰੂ ਕਰਦੇ ਹਾਂ। ਸੋ ਬਹੁਤ ਸਾਰੇ ਮੇਰੀਆਂ ਭੈਣਾਂ ਸੀਗੀਆਂ ਜਿਹੜੀਆਂ ਬਹੁਤ ਜ਼ਿਆਦਾ ਬੇਸਬਰੀ ਦੇ ਨਾਲ ਵੇਟ ਕਰ ਰਹੀਆਂ ਸੀ ਕਿ ਦੀਦੀ ਕੁਛ ਹੁਣ ਨੈਕਸਟ ਕੁਛ ਹਨਾ ਨਵਾਂ ਲੈ ਕੇ ਆਓ। ਸੋ ਇਹ ਨਾਈਟ ਸੂਟ ਆਏ ਸੀਗੇ ਜਿਹੜੇ ਫਰੰਟ ਓਪਨ ਨਾਈਟ ਸੂਟ ਹੁੰਦੇ ਨੇ, ਤੇ ਬਹੁਤ ਹੀ ਜ਼ਿਆਦਾ ਇਹ ਪਿਆਰੇ ਤੇ ਕੰਫਰਟੇਬਲ ਨੇ। ਤੇ ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ ਤੇ ਫਰਸਟ ਤੁਹਾਨੂੰ ਦਿਖਾਉਂਦੇ ਹਾਂ ਬਹੁਤ ਹੀ ਜ਼ਿਆਦਾ ਪਿਆਰਾ ਕਲਰ, ਮਤਲਬ ਜਿਹੜੇ ਸਭ ਨੂੰ ਹੀ ਪਸੰਦ ਆਉਣ ਵਾਲੇ ਨੇ। ਗਰਲਸ ਵੀ ਪਾ ਸਕਦੀਆਂ ਨੇ, ਮੇਰੇ ਵਰਗੀਆਂ ਸਿਸਟਰਸ ਵੀ ਪਾ ਸਕਦੀਆਂ ਨੇ। ਲਓ ਜੀ, ਮੈਂ ਤੁਹਾਨੂੰ ਨਾਲ ਲਾ ਕੇ ਦਿਖਾਨੀ ਆ। ਇੱਥੇ ਤੱਕ ਆਪਣੀ ਟੀ-ਸ਼ਰਟ ਦੀ ਲੈਂਥ ਰਹੇਗੀ। ਮੇਰੇ ਸਿਸਟਰਸ ਦੀਆਂ ਜਿਨ੍ਹਾਂ ਦੀਆਂ ਬੇਟੀਆਂ ਨੇ, ਡਾਟਰਸ ਨੇ, ਉਹ ਵੀ ਵੇਅਰ ਕਰ ਸਕਦੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਕਲਰ ਬਹੁਤ ਹੀ ਪਿਆਰਾ ਹੈ, ਫੈਬਰਿਕ ਬਹੁਤ ਹੀ ਜ਼ਿਆਦਾ ਸੌਫਟ ਹੈ, ਕਾਟਨ ਦਾ ਫੈਬਰਿਕ ਹੈ। ਲਓ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਡਿਜ਼ਾਈਨ। ਤੇ ਇਹਦੇ ਨਾਲ ਜਿਹੜਾ ਬਾਟਮ ਹੈਗਾ, ਪਜਾਮਾ ਹੈਗਾ, ਉਹ ਹੈਗਾ ਜੀ ਆਪਣੇ ਕੋਲ ਚੈੱਕ ਦੇ ਵਿੱਚ। ਲਓ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਕੰਬੀਨੇਸ਼ਨ ਬਣਿਆ ਹੋਇਆ ਹੈ, ਬਹੁਤ ਹੀ ਅੱਛਾ ਲੱਗ ਰਿਹਾ ਹੈ। ਤੁਹਾਨੂੰ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਣ ਵਾਲਾ, ਤੁਸੀਂ ਬਹੁਤ ਜ਼ਿਆਦਾ ਲਾਈਕ ਕਰਨ ਵਾਲੇ ਹੋ। ਸਾਈਜ਼ ਜਿਹੜੇ ਹੈਗੇ ਨੇ ਸਾਡੇ ਕੋਲ ਇਹਨਾਂ ਦੇ ਵਿੱਚ ਜੀ, ਲਾਰਜ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਸਾਈਜ਼ਸ ਅਵੇਲੇਬਲ ਨੇ। ਸਮ ਟਾਈਮ ਟ੍ਰਿਪਲ ਐਕਸਲ ਦੀ ਪ੍ਰੋਬਲਮ ਆ ਜਾਂਦੀ ਹੈ, ਬਟ ਡਬਲ ਐਕਸਲ ਦਾ ਜਿਹੜਾ ਸਾਈਜ਼ ਹੈਗਾ ਉਹ ਵੀ ਇੰਨਾ ਕੁ ਕੰਫਰਟੇਬਲ ਹੁੰਦਾ ਹੈ ਕਿ ਟ੍ਰਿਪਲ ਐਕਸਲ ਵਾਲੀਆਂ ਭੈਣਾਂ ਵੀ ਜਿਹੜੀਆਂ ਹੈਗੀਆਂ ਨੇ ਉਹ ਵੇਅਰ ਕਰ ਸਕਦੀਆਂ ਨੇ। ਤੇ ਚੈੱਕ ਕਰ ਸਕਦੇ ਹੋ ਜੀ, ਇਲਾਸਟਿਕ ਬਿਲਕੁਲ ਬਹੁਤ ਜ਼ਿਆਦਾ ਕੰਫਰਟੇਬਲ ਤੇ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ। ਤੁਸੀਂ ਇਸ ਤਰੀਕੇ ਦੇ ਨਾਲ ਮੈਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਭੇਜ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਤੇ ਅੱਜ ਕੱਲ ਇੱਕ ਸਕਰੀਨਸ਼ਾਟ ਜਿਹੜਾ ਹੈਗਾ ਉਹਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਕਿ ਬਹੁਤ ਸਾਰਿਆਂ ਕੋਲੋਂ ਸਕਰੀਨਸ਼ਾਟ ਜਿਹੜਾ ਹੈਗਾ ਉਹ ਲਿਆ ਨਹੀਂ ਜਾਂਦਾ ਹੈਗਾ। ਸੋ ਉਹ ਤੁਸੀਂ ਫਿਰ ਤੁਹਾਨੂੰ ਦੂਸਰੇ ਫੋਨ ਤੋਂ ਫੋਟੋ ਕਲਿੱਕ ਕਰਕੇ ਸੈਂਡ ਕਰਨੀ ਪੈ ਸਕਦੀ ਹੈ। ਉਹਦੇ ਵਿੱਚ ਦੇਖੋ ਜੀ ਆਪਣੀ ਕੋਈ ਉਹ ਨਹੀਂ ਹੈਗੀ, ਉਹ ਸਾਰੀਆਂ ਸੈਟਿੰਗਸ ਜਿਹੜੀਆਂ ਤੁਹਾਨੂੰ ਪਤਾ ਸਿਕਿਉਰਿਟੀ ਪਰਪਸ ਵਾਸਤੇ ਚੇਂਜ ਕੀਤੀਆਂ ਜਾਂਦੀਆਂ ਨੇ। ਤੇ ਇਸ ਤਰ੍ਹਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਭੇਜ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਸਕਰੀਨ ਤੇ ਤੁਹਾਨੂੰ ਨੰਬਰ ਸ਼ੋ ਹੋ ਰਹੇ ਨੇ, ਉੱਥੇ ਜਾ ਕੇ ਤੁਸੀਂ ਮੈਨੂੰ ਆਪਣੀ ਸਾਰੀ ਡਿਟੇਲ ਪੁੱਛ ਸਕਦੇ ਹੋ। ਤੇ ਇੱਕ ਗੱਲ ਹੋਰ, ਸਮ ਟਾਈਮ ਕੀ ਹੁੰਦਾ ਹੈ, ਬਹੁਤ ਸਾਰੀਆਂ ਮੇਰੀਆਂ ਸਿਸਟਰਸ ਹੋਲਡ ਕਰਵਾ ਲੈਂਦੇ ਨੇ, ਬਟ ਐਦਾਂ ਹੁੰਦਾ ਹੈ ਕਿ ਜ਼ਿਆਦਾ ਟਾਈਮ ਤੱਕ ਨਾ ਜਿਹੜੀ ਚੀਜ਼ ਹੈਗੀ ਆ ਉਹ ਹੋਲਡ ਨਹੀਂ ਹੁੰਦੀ ਹੈਗੀ। ਮਤਲਬ ਐਦਾਂ ਹੁੰਦਾ ਕਿ ਕਈ ਵਾਰੀ ਨੈਕਸਟ ਕਸਟਮਰ ਨੇ ਆਰਡਰ ਕੀਤਾ ਹੁੰਦਾ, ਸੋ ਉਹਨਾਂ ਨੂੰ ਸੋਲਡ ਆਊਟ ਹੋ ਜਾਂਦਾ ਆ। ਸੋ ਪਲੀਜ਼ ਆਪਣਾ ਆਰਡਰ ਪਲੇਸ ਨਾਲ ਦੀ ਨਾਲ ਹੀ ਕਨਫਰਮ ਕਰ ਦਿਆ ਕਰੋ। ਤੇ ਲਓ ਜੀ, ਨੈਕਸਟ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਕਲਰ, ਬਲੈਕ ਸ਼ੇਡ ਕਲਰ। ਜਿਹੜਾ ਤੁਹਾਨੂੰ ਐਗਜ਼ੈਕਟ ਵੀਡੀਓ ਦੇ ਵਿੱਚ ਦਿਖ ਰਿਹਾ ਉਹੀ ਕਲਰ ਹੀ ਹੋਏਗਾ, ਦੇਖ ਸਕਦੇ ਹੋ ਤੁਸੀਂ, ਬਲੈਕ ਕਲਰ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ ਹੈ, ਗਰਲਿਸ਼ ਜਿਹੀ ਲੁੱਕ ਹੈ, ਬਹੁਤ ਹੀ ਸੋਹਣਾ ਲੱਗਣ ਵਾਲਾ ਹੈ। ਤੇ ਬਾਟਮ ਜਿਹੜੀ ਤੁਸੀਂ ਇਹਦੇ ਨਾਲ ਚੈੱਕ ਕਰ ਸਕਦੇ ਹੋ, ਸੇਮ ਬਾਟਮ ਹੈ, ਸੇਮ ਐਜ਼ ਟੀ-ਸ਼ਰਟ, ਜਿੱਦਾਂ ਟੀ-ਸ਼ਰਟ ਦਾ ਡਿਜ਼ਾਈਨ ਹੈ ਉਦਾਂ ਹੀ ਬਾਟਮ ਦਾ ਡਿਜ਼ਾਈਨ ਹੈ ਤੇ ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ ਹੈ ਜੀ ਕਲਰ। ਸਾਈਜ਼ ਐਲ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਦੇ ਸਾਰੇ ਸਾਈਜ਼ ਸਾਡੇ ਕੋਲ ਅਵੇਲੇਬਲ ਨੇ ਜੀ। ਤੁਹਾਡਾ ਜਿਹੜਾ ਵੀ ਸਾਈਜ਼ ਹੈ ਤੁਸੀਂ ਆਪਦਾ ਆਰਡਰ ਕਰ ਸਕਦੇ ਹੋ ਜੀ। ਤੇ ਇਸ ਤਰ੍ਹਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਭੇਜ ਕੇ ਫਿਰ ਤੁਸੀਂ ਆਪਣਾ ਜਿਹੜਾ ਆਰਡਰ ਹੈਗਾ ਪਲੇਸ ਕਰ ਸਕਦੇ ਹੋ, ਕਿਉਂਕਿ ਕਈ ਵਾਰੀ ਕੀ ਹੁੰਦਾ, ਕੁਛ ਮੇਰੀਆਂ ਸਿਸਟਰਸ ਇੱਦਾਂ ਹੀ ਪੁੱਛ ਲੈਂਦੀਆਂ ਨੇ ਕਿ ਦੀਦੀ ਜਿਹੜੇ ਤੁਸੀਂ ਕੋਡ ਸੈੱਟ ਪਾਏ ਸੀ ਸਾਨੂੰ ਉਹਨਾਂ ਦਾ ਪ੍ਰਾਈਸ ਦੱਸਿਓ, ਤੇ ਇੱਦਾਂ ਜੀ ਪਤਾ ਨਹੀਂ ਲੱਗਦਾ ਹੈਗਾ, ਕਿਉਂਕਿ ਜਿਹੜੇ ਪ੍ਰਾਈਸ ਹੁੰਦੇ ਨੇ ਉਹ ਸਭ ਦੇ ਡਿਫਰੈਂਟ ਹੁੰਦੇ ਨੇ। ਤੇ ਅੱਜ ਸੱਚ ਇੱਕ ਚੀਜ਼ ਇੰਪੋਰਟੈਂਟ ਹੋਰ, ਅਗਰ ਕਿਸੇ ਦਾ ਸਾਈਜ਼ ਲਾਰਜ ਹੈ ਜਾਂ ਫਿਰ ਮੰਨ ਲਓ ਐਕਸਲ ਹੈ, ਮਤਲਬ ਲਾਰਜ ਤੋਂ ਲੈ ਕੇ ਡਬਲ ਐਕਸਲ ਤੱਕ ਜਿਹੜਾ ਪ੍ਰਾਈਸ ਹੈਗਾ ਉਹ ਵੱਧਦਾ ਜਾਏਗਾ, ਇਨਕਰੀਜ਼ ਹੁੰਦਾ ਜਾਏਗਾ। ਫੋਰ ਐਗਜ਼ਾਮਪਲ ਮਤਲਬ ਸੌ ਦੋ ਸੌ ਦਾ ਜਿਹੜਾ ਹੈਗਾ ਉਹਦੇ ਵਿੱਚ ਚੇਂਜ ਹੁੰਦਾ ਜਾਏਗਾ। ਜਿੱਦਾਂ ਲਾਰਜ ਵਾਲੇ ਦਾ ਫੋਰ ਐਗਜ਼ਾਮਪਲ ਕਿ ਮੰਨ ਲਓ ਘੱਟ ਹੈ, ਤਾਂ ਜਿਹੜਾ ਡਬਲ ਐਕਸਲ ਹੋਏਗਾ ਉਹਦਾ ਥੋੜ੍ਹਾ ਜਿਹਾ ਵੱਧ ਹੋਏਗਾ, ਐਕਸਲ ਹੋਏਗਾ ਉਹਦਾ ਥੋੜ੍ਹਾ ਜਿਹਾ ਵੱਧ ਹੋਏਗਾ। ਤੇ ਜੀ ਸਾਡਾ ਸੈਕਿੰਡ ਕਲਰ, ਹੁਣ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਥਰਡ ਕਲਰ, ਬਲੈਕ ਕਲਰ, ਸਭ ਦਾ ਫੇਵਰੇਟ ਕਲਰ। ਬਲੈਕ ਕਲਰ ਤਾਂ ਮਤਲਬ ਆਲਮੋਸਟ ਸਭ ਨੂੰ ਹੀ ਪਸੰਦ ਆਉਂਦਾ। ਲਓ ਜੀ, ਯੂਨੀਵਰਸ ਡਿਜ਼ਾਈਨ ਬਣਿਆ ਹੋਇਆ, ਯੂਨੀਵਰਸ ਦੇ ਵਿੱਚ ਤੁਸੀਂ ਪਹੁੰਚ ਜਾਣਾ। ਬਹੁਤ ਹੀ ਪਿਆਰਾ ਨਾਈਟ ਸੂਟ ਹੈ, ਫੈਬਰਿਕ ਬਹੁਤ ਹੀ ਜ਼ਿਆਦਾ ਸੌਫਟ ਹੈ। ਜਿਹੜੀ ਮੇਨ ਚੀਜ਼ ਹੁੰਦੀ ਹੈ ਕਿ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ, ਸਮਰ ਦੇ ਵਿੱਚ ਬਹੁਤ ਹੀ ਜ਼ਿਆਦਾ ਕੰਫਰਟੇਬਲ ਰਹਿਣ ਵਾਲੀ ਇਹ ਚੀਜ਼ ਹੈ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਐਗਜ਼ੈਕਟ ਕਲਰ ਜੋ ਤੁਹਾਨੂੰ ਵੀਡੀਓ ਦੇ ਵਿੱਚ ਸ਼ੋ ਹੋ ਰਿਹਾ ਉਹੀ ਤੁਹਾਡੇ ਤੱਕ ਆਰਡਰ ਜਿਹੜਾ ਹੈਗਾ ਉਹ ਪਹੁੰਚੇਗਾ। ਤੇ ਸਾਈਜ਼ਸ ਲਾਰਜ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਦੇ ਸਾਰੇ ਸਾਈਜ਼ ਅਵੇਲੇਬਲ ਨੇ। ਲਓ ਜੀ, ਪਜਾਮਾਸ ਤੁਸੀਂ ਚੈੱਕ ਕਰ ਸਕਦੇ ਹੋ, ਪਾਕਟ ਵੀ ਬਣੀ ਹੋਈ ਹੈ, ਬਹੁਤ ਹੀ ਜ਼ਿਆਦਾ ਖੁੱਲੇ ਡੁੱਲੇ ਪਜਾਮੇ ਨੇ, ਬਹੁਤ ਹੀ ਜ਼ਿਆਦਾ ਪਿਆਰੇ ਹਨ। ਕਈਆਂ ਨੂੰ ਨਾ ਨੀਚਿਓਂ ਜਿਹੜੇ ਹੈਗੇ ਨੇ ਟਾਈਟ ਪਜਾਮੇ ਵਧੀਆ ਨਹੀਂ ਲੱਗਦੇ ਹੈਗੇ, ਤੇ ਨੀਚਿਓਂ ਟਾਈਟ ਨਹੀਂ ਹੈਗੇ ਜੀ, ਨੀਚੋਂ ਜਿਹੜਾ ਹੈਗਾ ਇਹਦਾ ਮੂਹਰੀ ਜਿਹੜੀ ਹੈਗੀ ਆ ਉਹ ਲੂਜ਼ ਹੈ। ਸੋ ਇੱਦਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣ ਵਾਲੀ ਕਿ ਜਿਹੜੇ ਟਾਈਟ ਜਿਹੜਾ ਹੈਗਾ ਥੱਲੋਂ ਮੂਹਰੀ ਪਾਣੀ ਪਸੰਦ ਨਹੀਂ ਕਰਦੇ, ਉਹਨਾਂ ਵਾਸਤੇ ਵੀ ਬਹੁਤ ਵਧੀਆ ਜੀ। ਤੇ ਇਹ ਜੀ ਸਾਡਾ ਥਰਡ ਕਲਰ, ਬਲੈਕ ਕਲਰ, ਜਿਹੜਾ ਸਭ ਦਾ ਹੀ ਬਹੁਤ ਜ਼ਿਆਦਾ ਫੇਵਰੇਟ ਹੁੰਦਾ ਆ, ਕਿਉਂਕਿ ਜਿਹੜਾ ਬਲੈਕ ਕਲਰ ਹੈਗਾ ਆ ਆਲਮੋਸਟ ਸਾਰੇ ਹੀ ਲਾਈਕ ਕਰਦੇ ਨੇ ਵੇਅਰ ਕਰਨਾ। ਤੇ ਇਸ ਤਰ੍ਹਾਂ ਤੁਸੀਂ ਸਕਰੀਨਸ਼ਾਟ ਲੈ ਕੇ ਤੇ ਤੁਸੀਂ ਮੈਨੂੰ ਭੇਜ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ ਜੀ।
ਇੱਕ ਮਿੰਟ ਦਊਂਗੀ ਰੋਟੀ। ਚਲੋ ਜੀ, ਇਹ ਸੀ ਸਾਡਾ ਥਰਡ ਕਲਰ ਤੇ ਨੈਕਸਟ ਕਲਰ ਵੀ ਬਹੁਤ ਜ਼ਿਆਦਾ ਪਿਆਰਾ, ਸਭ ਨੂੰ ਹੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੁੰਦਾ ਹੈ। ਇਹ ਕਲਰ ਹੈਗਾ ਜੀ ਬਰਾਊਨ, ਐਂਡ ਜਿਹੜਾ ਇਹਦਾ ਡਿਜ਼ਾਈਨ ਬਣਿਆ ਹੋਇਆ ਉਹ ਬਹੁਤ ਹੀ ਜ਼ਿਆਦਾ ਪਿਆਰਾ ਡਿਜ਼ਾਈਨ ਹੈ। ਮੈਂ ਸਾਰੇ ਤੁਹਾਨੂੰ ਆਪਣੇ ਨਾਲ ਲਾ ਕੇ ਦਿਖਾ ਰਹੀ ਹਾਂ, ਤੁਹਾਨੂੰ ਲੁੱਕ ਦਾ ਪਤਾ ਲੱਗ ਜਾਏਗਾ। ਲੈਂਥ ਜਿਹੜੀ ਦੇਖੋ, ਇੱਥੇ ਤੱਕ ਲੈਂਥ ਆਏਗੀ, ਮਤਲਬ ਪਿੱਛੋਂ ਥੋੜਾ ਹਿਪਸ ਜਿਹੜਾ ਹੈਗਾ ਉਹ ਕਵਰ ਕਰ ਲੇਗੀ, ਕਿਉਂਕਿ ਕਈ ਮੇਰੀਆਂ ਸਿਸਟਰਸ ਲੌਂਗ ਵੇਅਰ ਕਰਨਾ ਪਸੰਦ ਕਰਦੀਆਂ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰੀ ਹੈ। ਤੇ ਪਜਾਮਾ ਜਿਹੜਾ ਇਹਦੇ ਨਾਲ ਹੈਗਾ, ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ, ਇੰਨਾ ਸੌਫਟ ਫੈਬਰਿਕ ਹੈ, ਤੁਸੀਂ ਕੋਲ ਕਰਕੇ ਵੀ ਦਿਖਾ ਸਕਦੇ ਹੋ, ਬਿਲਕੁਲ ਸੌਫਟ ਕਾਟਨ, ਕਾਟਨ ਦਾ ਸਭ ਦਾ ਫੈਬਰਿਕ ਹੈ। ਜਿੰਨੇ ਵੀ ਮੈਂ ਤੁਹਾਨੂੰ ਨਾਈਟ ਸੂਟ ਸ਼ੋਅ ਕਰ ਰਹੀ ਹਾਂ, ਸਭ ਦਾ ਕਾਟਨ ਦਾ ਫੈਬਰਿਕ ਹੈ। ਤੇ ਦੇਖੋ ਜੀ, ਇੰਨੀ ਜ਼ਿਆਦਾ ਇਹਦੀ ਜਿਹੜੀ ਉੱਪਰੋਂ ਚੌੜਾਈ ਹੈਗੀ ਉਹ ਹੈਗੀ ਹੈ, ਮਤਲਬ ਹਰੇਕ ਨੂੰ ਇਹ ਸਾਈਜ਼ ਜਿਹੜਾ ਹੈਗਾ ਉਹ ਕੰਫਰਟੇਬਲ ਆਉਣ ਵਾਲਾ ਹੈ। ਚਾਹੇ ਗਰਲਿਸ਼, ਚਾਹੇ ਗਰਲਸ ਨੇ, ਚਾਹੇ ਮੇਰੀਆਂ ਸਿਸਟਰਸ ਨੇ ਮੇਰੀ ਏਜ ਦੀਆਂ, ਸਾਰੇ ਦੇ ਜਿਹੜੇ ਸਾਰੇ ਨੇ ਉਹ ਆਰਾਮ ਦੇ ਨਾਲ ਇਹਨੂੰ ਵੇਅਰ ਕਰ ਸਕਦੇ ਨੇ। ਸੋ ਫਟਾਫਟ ਸਕਰੀਨਸ਼ਾਟ ਲੈ ਲਓ ਤੇ ਭੇਜ ਕੇ ਤੇ ਆਪਣਾ ਆਰਡਰ ਪਲੇਸ ਕਰ ਦਿਓ, ਕਿਉਂਕਿ ਜਦੋਂ ਸੋਲਡ ਆਊਟ ਹੋ ਜਾਂਦੇ ਨੇ ਫਿਰ ਕੁਝ ਭੈਣਾਂ ਨੂੰ ਜਵਾਬ ਦੇਣਾ ਔਖਾ ਹੋ ਜਾਂਦਾ ਆ, ਦਿਲ ਨਹੀਂ ਕਰਦਾ ਉਹਨਾਂ ਨੂੰ ਮਨਾ ਕਰਨ ਦਾ, ਹਾਂਜੀ, ਕਿ ਆਈਟਮ ਜਿਹੜੀ ਹੈਗੀ ਆ ਉਹ ਸੋਲਡ ਆਊਟ ਹੋ ਗਈ ਹੈ। ਸੋ ਜਲਦ ਤੋਂ ਜਲਦ ਜਿਹੜਾ ਹੈਗਾ ਆਪਣਾ ਆਰਡਰ ਪਲੇਸ ਕਰ ਦਿਆ ਕਰੋ, ਕਿਉਂਕਿ ਕੁਝ ਸਿਸਟਰ ਨਾ ਕਈ ਵਾਰੀ ਮੇਰੀਆਂ ਵਿਚਾਰੀਆਂ ਕਨਫਿਊਜ਼ ਹੀ ਰਹਿੰਦੀਆਂ ਨੇ ਤੇ ਉਹਨਾਂ ਨੂੰ ਸਮਝ ਨਹੀਂ ਲੱਗਦੀ ਹੈਗੀ, ਫਿਰ ਉਹ ਹੋਲਡ ਕਰਵਾ ਕੇ ਰੱਖ ਦਿੰਦੇ ਨੇ ਤੇ ਉਸ ਤੋਂ ਬਾਅਦ ਜਿਹੜੀ ਚੀਜ਼ ਹੈਗੀ ਆ ਉਹ ਸੇਲ ਹੋ ਜਾਂਦੀ ਹੈ ਜੀ। ਤੇ ਲਓ ਜੀ, ਨੈਕਸਟ ਜਿਨ੍ਹਾਂ ਨੂੰ ਥੋੜਾ ਜਿਹਾ ਲੌਂਗ ਵੇਅਰ ਕਰਨਾ ਪਸੰਦ ਆ, ਹਨਾ, ਕਿਉਂਕਿ ਸਮ ਟਾਈਮ ਕਈਆਂ ਨੂੰ ਜਿਹੜਾ ਸ਼ਾਰਟ ਹੈਗਾ ਉਹ ਕੰਫਰਟੇਬਲ ਨਹੀਂ ਫੀਲ ਕਰਦੇ, ਤੇ ਇਹ ਹੈਗਾ ਜੀ ਆਪਣੇ ਕੋਲੇ ਲੌਂਗ ਸ਼ਰਟ। ਦੇਖੋ, ਬਹੁਤ ਹੀ ਪਿਆਰਾ ਬੈਨ ਵਾਲਾ ਨੈਕ ਹੈ, ਬਾਜੂ ਦੇਖੋ ਇਹਦੀ ਹਾਫ ਹੈ। ਸੋ ਇਹਦੀ ਜਿਹੜੀ ਲੈਂਥ ਹੈਗੀ ਹੈ ਤੁਸੀਂ ਦੇਖ ਸਕਦੇ ਹੋ, ਨੀਜ਼ ਤੱਕ ਇਹਦੀ ਲੈਂਥ ਹੈ, ਪੂਰਾ ਲੌਂਗ, ਪੂਰਾ ਤੁਹਾਨੂੰ ਕੰਫਰਟੇਬਲ ਇਹਦੀ ਜਿਹੜੀ ਲੈਂਥ ਹੈਗੀ ਆਉਣ ਵਾਲੀ ਹੈ। ਸਾਈਜ਼ ਇਹਦੇ ਵਿੱਚ ਵੀ ਸਾਡੇ ਕੋਲੋਂ ਲਾਰਜ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਸਾਈਜ਼ ਅਵੇਲੇਬਲ ਨੇ। ਇਹ ਦੇਖੋ ਜੀ, ਮੈਨੂੰ ਵੀ ਮਤਲਬ ਲੂਜ਼ ਫਿਟ ਆਊਗਾ ਇਹ, ਬਹੁਤ ਹੀ ਕੰਫਰਟੇਬਲ ਤੇ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ। ਇਸ ਤਰ੍ਹਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਪੂਰੀ ਸ਼ਰਟ ਦੇ ਉੱਪਰ ਬਟਨਸ ਲਗਾਏ ਗਏ ਨੇ, ਬਹੁਤ ਹੀ ਪਿਆਰੀ ਲੁੱਕ ਆ ਰਹੀ ਹੈ। ਤੇ ਲਓ ਜੀ, ਬਲੈਕ ਬਾਟਮ, ਮਤਲਬ ਬਲੈਕ ਆਲ ਫੇਵਰੇਟ, ਸਭ ਨੂੰ ਹੀ ਪਸੰਦ ਆਉਂਦਾ ਬਲੈਕ। ਕੰਫਰਟ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਕੰਫਰਟ। ਕਈ ਵਾਰੀ ਹੁੰਦਾ ਨਾ ਆਪਾਂ ਨੂੰ ਇਲਾਸਟਿਕ ਉੱਪਰੋਂ ਟਾਈਟ ਨਾ ਹੋਵੇ, ਕਿਉਂਕਿ ਸਪੈਸ਼ਲੀ ਕੀ ਹੁੰਦਾ ਗਰਮੀ ਦੇ ਵਿੱਚ ਤਾਂ ਸਪੈਸ਼ਲੀ ਇਹ ਚੀਜ਼ਾਂ ਹੁੰਦੀਆਂ ਨੇ ਕਿ ਜਿਹੜਾ ਵੀ ਅਸੀਂ ਫੈਬਰਿਕ ਵੇਅਰ ਕਰ ਰਹੇ ਹਾਂ ਉਹ ਸੌਫਟ ਹੋਵੇ, ਠੀਕ ਹੈ, ਤੇ ਉਹਦੇ ਵਿੱਚ ਅਸੀਂ ਕੰਫਰਟੇਬਲ ਫੀਲ ਕਰੀਏ, ਕਿਉਂਕਿ ਗਰਮੀ ਦੇ ਵਿੱਚ ਕਿਸੇ ਨੂੰ ਵੀ ਕੁਝ ਹੈਵੀ ਜਾਂ ਫਿਰ ਕੁਝ ਜਿਹੜਾ ਟਾਈਟ ਹੈਗਾ ਉਹ ਵੇਅਰ ਕਰਨਾ ਪਸੰਦ ਨਹੀਂ ਹੁੰਦਾ। ਲਓ ਜੀ, ਪਜਾਮਾ ਤੁਸੀਂ ਦੇਖ ਸਕਦੇ ਹੋ, ਨਾਲ ਤੁਸੀਂ ਸ਼ਰਟ ਦੇਖੋ। ਇਸ ਤਰ੍ਹਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਵਰਲਡ ਵਾਈਡ ਸਾਡੀ ਜਿਹੜੀ ਸ਼ਿਪਿੰਗ ਹੈਗੀ ਆ ਉਹ ਅਵੇਲੇਬਲ ਹੈ ਜੀ।
ਪੇਮੈਂਟ ਜਿਹੜੇ ਮੇਰੇ ਸਿਸਟਰਸ ਫੋਰਨ ਰਹਿੰਦੇ ਨੇ, ਤੁਸੀਂ ਡਾਇਰੈਕਟ ਅਕਾਊਂਟ ਵੀ ਪੇਮੈਂਟ ਕਰ ਸਕਦੇ ਹੋ ਔਰ ਤੁਸੀਂ ਵੈਸਟਰਨ ਯੂਨੀਅਨ ਰਾਹੀਂ ਵੀ ਸਾਨੂੰ ਪੇਮੈਂਟ ਕਰ ਸਕਦੇ ਹੋ, ਐਂਡ ਵਿਦ ਇਨ ਇੰਡੀਆ ਤੁਸੀਂ ਗੂਗਲ ਪੇ ਰਾਹੀਂ ਸਾਨੂੰ ਪੇਮੈਂਟ ਕਰ ਸਕਦੇ ਹੋ। ਤੇ ਲਓ ਜੀ, ਇਹ ਸੀਗਾ ਸਾਡਾ ਅੱਜ ਦਾ ਫਿਫਥ ਕਲਰ ਮੇਬੀ, ਹਨਾ? If I am not wrong, ਇਹ ਸੀਗਾ ਫਿਫਥ ਕਲਰ। ਤੁਸੀਂ ਸਾਰੇ ਵੀਡੀਓ ਦੇਖ ਰਹੇ ਹੋ, ਤੁਹਾਨੂੰ ਯਾਦ ਹੋਣਾ ਵੀ ਮੈਂ ਕਿਹੜੇ ਨੰਬਰ ਵਾਲਾ ਦਿਖਾ ਰਹੀ ਹਾਂ। ਸਾਰੇ ਜਣੇ ਭੈਣ ਭਰਾ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਨੇ, ਸਹੀ ਗੱਲ ਹੈ। ਇੰਨੀ ਕੁ ਜ਼ਿਆਦਾ ਡਿਮਾਂਡ ਆ ਰਹੀ ਸੀ ਕਿ ਗਗਨ ਦੀਦੀ ਜਲਦੀ ਲੈ ਆਓ, ਜਲਦੀ ਲੈ ਆਓ, ਕੁਛ ਨਵਾਂ ਲੈ ਆਓ, ਔਰ ਇੰਨੇ ਕੁ ਜ਼ਿਆਦਾ ਲਾਈਕ ਕਰ ਰਹੇ ਨੇ, ਮਤਲਬ ਜੋ ਮੇਰੀ ਚੋਇਸ ਹੁੰਦੀ ਹੈ ਉਹੀ ਮੇਰੇ ਜਿਹੜੇ ਅੱਗੇ ਸਿਸਟਰਸ ਹੈਗੀਆਂ ਨੇ ਉਹਨਾਂ ਨੂੰ ਵੀ ਉਹੀ ਪਸੰਦ ਹੁੰਦਾ। ਤੇ ਨੈਕਸਟ ਕਲਰ ਦੇਖੋ ਜੀ, ਪਹਿਲਾਂ ਮੈਂ ਤੁਹਾਨੂੰ ਨੈਕ ਦਿਖਾਨੀ ਆ। ਲਓ ਜੀ, ਨੈਕ ਚੈੱਕ ਕਰੋ, ਬਹੁਤ ਹੀ ਪਿਆਰਾ neck, printed shirt with plain bottom, fabric ਇਹਦਾ ਵੀ ਕਾਟਨ ਹੈ। ਲਓ ਜੀ, ਇਹਦੀ ਜਿਹੜੀ ਲੈਂਥ ਹੈਗੀ ਹੈ ਉਹ ਆਏਗੀ ਥੋੜੀ ਜਿਹੀ ਨੀਜ਼ ਤੋਂ ਉੱਪਰ, ਠੀਕ ਹੈ। ਬਹੁਤ ਹੀ ਪਿਆਰਾ ਦੇਖੋ ਕਲਰ ਲੱਗ ਰਿਹਾ ਹੈ, ਮਤਲਬ black and sky blue, light light cream, ਬਹੁਤ ਹੀ ਪਿਆਰਾ ਕੰਬੀਨੇਸ਼ਨ ਬਣ ਰਿਹਾ। ਚੈੱਕ ਕਰੋ ਜੀ, ਹਾਫ ਬਾਜੂ, ਗਰਮੀ ਵਾਸਤੇ ਸਭ ਤੋਂ ਬੈਸਟ। ਐਂਡ ਲੋਅਰ the fabric ਦੇਖੋ ਜੀ, ਬਿਲਕੁਲ ਕਾਟਨ ਐਂਡ ਸੌਫਟ, ਗਰਮੀ ਤੁਹਾਨੂੰ ਬਿਲਕੁਲ ਨਹੀਂ ਲੱਗਣ ਵਾਲੀ। ਸਾਈਜ਼ ਐਲ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਦੇ ਸਾਰੇ ਸਾਈਜ਼ ਅਵੇਲੇਬਲ ਨੇ। ਲਓ ਜੀ, ਸਮ ਟਾਈਮ ਨਾ ਤੁਹਾਨੂੰ ਮੈਜ਼ਰਮੈਂਟ 'ਚ ਜਾਂ ਫਿਰ ਸਾਈਜ਼ 'ਚ ਬਹੁਤ ਪ੍ਰੋਬਲਮ ਰਹਿੰਦੀ ਹੈ, ਪਤਾ ਨਹੀਂ ਲੱਗਦਾ ਹੈਗਾ। ਸੋ ਤੁਸੀਂ ਮੈਨੂੰ ਆਪਣੇ ਮੈਜ਼ਰਮੈਂਟ ਵੀ ਸੈਂਡ ਕਰ ਸਕਦੇ ਹੋ, ਤੁਹਾਡੀ ਮੈਜ਼ਰਮੈਂਟ ਦੇ ਅਕੋਰਡਿੰਗ ਹੀ ਮੈਂ ਤੁਹਾਨੂੰ ਸੁਜੈਸਟ ਕਰ ਦਾਂਗੀ ਕਿ ਜਿਹੜਾ ਕਿਹੜਾ ਸਾਈਜ਼ ਜਿਹੜਾ ਹੈਗਾ ਤੁਹਾਡੇ ਤੇ ਸੈੱਟ ਬੈਠੇਗਾ। ਤੇ ਲਓ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ, ਬਹੁਤ ਹੀ ਸੋਬਰ ਲੁੱਕ, ਕੋਈ ਵੀ ਤੜਕ ਫੜਕ ਵਾਲੇ ਕਲਰ ਨਹੀਂ ਹੈਗੇ, ਬਹੁਤ ਹੀ ਜ਼ਿਆਦਾ ਨਾਈਸ ਕਲਰ ਨੇ ਸਾਰੇ, ਤੁਹਾਨੂੰ ਸਭ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣ ਵਾਲੇ ਨੇ। ਤੇ ਫਟਾਫਟ ਕਰ ਦਿਓ ਆਪਣਾ ਆਰਡਰ ਪਲੇਸ, ਟਾਈਮ ਨਾ ਲਗਾਓ ਤਾਂ ਕਿ ਇੰਨੇ ਨੂੰ ਤੁਸੀਂ ਆਰਡਰ ਕਰੋ ਤੇ ਪਤਾ ਲੱਗੇ ਜੀ ਜਿਹੜੇ ਹੈਗੇ ਸੀਗੇ ਉਹ ਸਾਰੇ ਦੇ ਸਾਰੇ ਆਪਣੇ ਨਾਈਟ ਸੂਟ ਸੇਲ ਹੋ ਗਏ। ਕਿਉਂਕਿ ਮੈਨੂੰ ਇੰਨਾ ਕੁ ਕੌਨਫੀਡੈਂਸ ਹੈ ਕਿ ਜਿੰਨੇ ਵੀ ਜਿੰਨੇ ਕਲਰ ਨੇ ਇਹ ਹੈਗੇ ਨੇ ਸਾਰੇ ਮੇਰੇ ਫੇਵਰੇਟਸ। ਸੋ ਜਿੰਨੇ ਵੀ ਮੇਰੇ ਫੇਵਰੇਟ ਕਲਰ ਹੁੰਦੇ ਨੇ ਉਹ ਕੋਈ ਵੀ ਬਚਦਾ ਨਹੀਂ ਹੈਗਾ, ਸਾਰੇ ਦੇ ਸਾਰੇ ਸੇਲ ਹੋ ਜਾਂਦੇ ਨੇ। ਤੇ ਆਹ ਸਪੈਸ਼ਲੀ ਮੈਂ ਰੈਕਮੈਂਡ ਕਰਾਂਗੀ ਜਿਹੜੀਆਂ ਮੇਰੀਆਂ ਸਿਸਟਰਸ ਨੇ, ਉਹਨਾਂ ਦੀਆਂ ਅਗਰ ਡਾਟਰਸ ਨੇ, ਠੀਕ ਹੈ, ਅਗਰ ਉਹ ਨਾਈਟ ਸੂਟ ਜਿਹੜਾ ਦੇਖੋ ਕਿੰਨਾ ਪਿਆਰਾ ਡਿਜ਼ਾਈਨ, ਸਪੈਸ਼ਲੀ ਆਪਣੀ ਡਾਟਰਸ ਲਈ ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ ਹੈ ਕੈਟੀਜ਼ ਵਾਲਾ, ਠੀਕ ਹੈ। ਦੇਖੋ ਬਹੁਤ ਹੀ ਸੋਹਣਾ ਲੱਗ ਰਿਹਾ। If I'm not wrong, I don't know ਇਹ ਕੈਟੀ ਹੈ ਕਿ ਕੀ ਹੈ, <laughs> ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਦੇਖੋ ਜੀ, ਬਹੁਤ ਹੀ ਪਿਆਰਾ। ਇਹਦਾ ਤੁਸੀਂ ਸਾਈਜ਼ ਦੇਖੋ, ਇਹ ਹੈਗਾ ਜੀ ਆਪਣੇ ਕੋਲੇ ਐਕਸਲ। ਸੋ ਐਕਸਲ ਸਾਈਜ਼ ਜਿਹੜਾ ਹੈਗਾ ਦੇਖੋ ਇੰਨਾ ਲੂਜ਼ ਹੈ ਐਂਡ ਇਹ ਹੈਗਾ ਵੀ ਸਟਿਚੇਬਲ ਹੈ, ਹਰੇਕ ਨੂੰ ਇਹ ਫਿੱਟ ਆਉਣ ਵਾਲਾ ਹੈ, ਬਹੁਤ ਹੀ ਜ਼ਿਆਦਾ ਕੰਫਰਟੇਬਲ ਆਉਣ ਵਾਲਾ ਹੈ। ਤੇ ਲਓ ਜੀ, ਇਹਦੇ ਨਾਲ ਲੋਅਰ ਚੈੱਕ ਕਰੋ, ਫੈਬਰਿਕ ਤਾਂ ਇੰਨਾ ਕੁ ਜ਼ਿਆਦਾ ਫਾਈਨ ਹੈ, ਇੰਨਾ ਜ਼ਿਆਦਾ ਫਾਈਨ ਹੈ ਕਿ ਤੁਸੀਂ ਖੁਸ਼ ਹੋ ਜਾਓਗੇ ਆਪਣਾ ਆਰਡਰ ਰਿਸੀਵ ਕਰਕੇ। ਲਓ ਜੀ, ਚੈੱਕ ਕਰੋ, ਸਾਈਜ਼ ਲਾਰਜ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਦੇ ਸਾਰੇ ਸਾਈਜ਼ ਜਿਹੜੇ ਹੈਗੇ ਨੇ ਅਵੇਲੇਬਲ ਨੇ। ਪਾਕਟ ਵੀ ਲੱਗੀ ਹੋਈ ਹੈ, ਜੇ ਕਿਸੇ ਨੇ ਮਨੀ ਵਗੈਰਾ ਪਾਣੀ ਹੈ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਵੈਸੇ ਰਾਤ ਨੂੰ ਤਾਂ ਪੈਸੇ ਪਾ ਕੇ ਕੌਣ ਸੌਂਦਾ ਹੁੰਦਾ ਹੈ, ਹਨਾ? ਤੇ ਲਓ ਜੀ, ਚੈੱਕ ਕਰੋ ਨੈਕਸਟ ਸਾਡਾ ਆਰਟੀਕਲ, ਬਹੁਤ ਹੀ ਜ਼ਿਆਦਾ ਪਿਆਰਾ। ਫਟਾਫਟ ਆਪਣਾ ਦਿੱਤੇ ਹੋਏ ਨੰਬਰਾਂ ਦੇ ਉੱਪਰ ਆਰਡਰ ਪਲੇਸ ਕਰ ਦਿਓ ਤੇ ਵਰਲਡ ਵਾਈਡ ਸਾਡੀ ਸ਼ਿਪਿੰਗ ਜਿਹੜੀ ਹੈਗੀ ਆ ਉਹ ਅਵੇਲੇਬਲ ਹੈ। ਕਲਰ ਡਿਜ਼ਾਈਨਸ, ਫਰੰਟ ਓਪਨ ਹੈਗਾ, ਪੂਰੇ ਬਟਨ ਲੱਗੇ ਹੋਏ ਨੇ, ਓਪਨ ਵੀ ਹੁੰਦੇ ਨੇ ਇਹ। ਪਲੱਸ ਇਹਦੇ ਨਾਲ ਬਾਟਮ ਚੈੱਕ ਕਰੋ। ਫੈਬਰਿਕ ਹੈਗਾ ਜੀ ਕਾਟਨ, ਬਹੁਤ ਹੀ ਜ਼ਿਆਦਾ ਸੌਫਟ। ਸਾਈਜ਼ ਲਾਰਜ ਤੋਂ ਲੈ ਕੇ ਡਬਲ ਐਕਸਲ ਤੱਕ ਆਲ ਸਾਈਜ਼ਸ ਆਰ ਅਵੇਲੇਬਲ। ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਨੂੰ ਸੈਂਡ ਕਰਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਐਂਡ ਸੱਚ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਚੀਜ਼ ਜਿਹੜੀ ਹਰ ਟਾਈਮ ਮੇਰੇ ਮਾਈਂਡ ਚੋਂ ਸਕਿਪ ਹੋ ਜਾਂਦੀ ਹੈ ਕਿ ਕੁਝ ਸਿਸਟਰਸ ਮੇਰੇ ਐਡ ਹੈਗੇ ਨੇ ਅਮਨ ਦੀਦੀ ਦੇ ਨਾਲ, ਕਿਉਂਕਿ ਤੁਸੀਂ ਭੈਣਾਂ ਦੇ ਬੁਟੀਕ ਤੋਂ ਜਿਹੜੇ ਸੂਟ ਆਰਡਰ ਕਰਦੇ ਨੇ ਸਭ ਜਾਣਦੇ ਹੀ ਨੇ। ਤੇ ਤੁਸੀਂ ਪਲੀਜ਼ ਇੰਨਾ ਕੁ ਕਸ਼ਟ ਕਰਿਆ ਕਰੋ ਕਿ ਡਾਇਰੈਕਟਲੀ, ਮਤਲਬ ਮੇਰੇ ਵਾਲਾ ਜਿਹੜਾ ਕੰਟੈਕਟ ਨੰਬਰ ਹੈਗਾ ਆ, ਤੁਸੀਂ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਤੁਸੀਂ ਕੋਈ ਵੀ ਸੂਟ ਆਪਣਾ ਆਰਡਰ ਕਰਨਾ ਆ, ਮਤਲਬ ਨਾਈਟ ਸੂਟ ਤੁਸੀਂ ਕੋਈ ਵੀ ਮੇਰੇ ਕੋਲ ਮੇਰੇ ਵਾਲਾ ਜਿਹੜਾ ਆਰਟੀਕਲ ਹੈਗਾ ਆਰਡਰ ਕਰਨਾ ਹੈ, ਤਾਂ ਤੁਸੀਂ ਮੈਨੂੰ ਮੇਰੇ ਵਾਲੇ ਨੰਬਰ ਤੇ ਹੀ ਸਕਰੀਨਸ਼ਾਟ ਭੇਜਿਆ ਕਰੋ। ਕਿਉਂਕਿ ਕੀ ਹੁੰਦਾ ਕਿ ਕਈ ਵਾਰੀ ਅਮਨ ਦੀਦੀ ਬਹੁਤ ਜ਼ਿਆਦਾ ਬਿਜ਼ੀ ਹੁੰਦੇ ਨੇ, ਤੁਹਾਨੂੰ ਸਭ ਨੂੰ ਪਤਾ ਹੈ, ਆਪਣੇ ਆਰਡਰ ਦੇ ਵਿੱਚ ਹਨਾ ਜਾਂ ਆਪਣੇ ਕੰਮ ਦੇ ਵਿੱਚ। ਸੋ ਨਾਰਮਲੀ ਉਹ ਕੀ ਹੁੰਦਾ ਹੈ, ਮਾਰਕੀਟ ਹੁੰਦੇ ਨੇ, ਸੋ ਬਹੁਤ ਸਾਰੇ ਐਸੇ ਮੈਸੇजेस ਹੁੰਦੇ ਨੇ ਜਿਹੜੇ ਮੈਂ ਦੇਖ ਨਹੀਂ ਪਾਉਂਦੀ, ਸੋ ਮੈਨੂੰ ਪਤਾ ਨਹੀਂ ਚੱਲ ਪਾਉਂਦਾ। ਸੋ that's why please ਮੇਰੀ ਰਿਕੁਐਸਟ ਹੈ ਕਿ ਤੁਸੀਂ ਮੇਰਾ ਨੰਬਰ ਸੇਵ ਕਰ ਲਓ ਤੇ ਮੇਰੇ ਨੰਬਰ ਤੇ ਹੀ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਲਿਆ ਕਰੋ। ਓਕੇ ਜੀ, ਹੋਰ ਕੋਈ ਚੱਕਰ ਨਹੀਂ ਹੈਗਾ, ਬਸ ਪ੍ਰੋਬਲਮ ਇਹੀ ਹੈ ਕਿ ਤੁਹਾਨੂੰ ਪਤਾ ਹੈ ਸਭ ਨੂੰ ਕਿ ਅਮਨ ਦੀਦੀ ਬਹੁਤ ਜ਼ਿਆਦਾ ਬਿਜ਼ੀ ਰਹਿੰਦੇ ਨੇ, ਸੋ ਸਮ ਟਾਈਮ ਉਹਨਾਂ ਦਾ ਨਾ ਟਾਈਮ ਨਹੀਂ ਲੱਗਦਾ ਹੈਗਾ ਦੇਖਣ ਦਾ। So that's why I am saying ਕਿ ਤੁਸੀਂ ਪਲੀਜ਼ ਮੇਰੇ ਵਾਲੇ ਨੰਬਰ ਤੇ ਜਿਹੜਾ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਤੁਸੀਂ ਉਹਦੇ ਉੱਪਰ ਮੈਨੂੰ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਲਓ ਜੀ, ਨੈਕਸਟ ਬਹੁਤ ਹੀ ਪਿਆਰਾ ਕਲਰ। ਲੈਂਥ ਇਹਦੀ ਵੀ ਦੇਖੋ ਇੱਥੇ ਤੱਕ, ਆਪਣੀ ਹਿਪਸ ਪੂਰੇ ਇੱਥੋਂ ਤੱਕ ਕਵਰ ਕਰ ਰਹੀ ਹੈ। ਨੋ ਲਓ ਜੀ, ਬਹੁਤ ਹੀ ਪਿਆਰਾ ਕਲਰ ਇਹ ਵੀ ਹੈਗਾ। ਫਰੰਟ ਓਪਨ, ਫਰੰਟ ਓਪਨ ਮਤਲਬ ਕਿ ਜਿਹੜੇ ਬਟਨਸ ਹੈਗੇ ਨੇ ਇਹ ਅੱਗੋਂ ਇਹ ਓਪਨ ਹੁੰਦੇ ਨੇ ਤੇ ਬਹੁਤ ਹੀ ਪਿਆਰਾ, ਬਹੁਤ ਹੀ ਫਾਈਨ ਫੈਬਰਿਕ। ਮੈਂ ਪਹਿਲਾਂ ਵੀ ਕਹਿੰਦੀ ਹੁੰਨੀ ਆ ਕਿ ਫੈਬਰਿਕ ਸਾਰੀ ਜਿਹੜੀ ਚੀਜ਼ਾਂ ਦੀ ਗਰੰਟੀ ਦੇਤੀ, ਬਸ ਉੱਥੇ ਜੀ ਮੈਂ ਖੜੀ ਆ, ਤੁਹਾਡਾ ਫੈਬਰਿਕ ਕਿਤੇ ਨਹੀਂ ਜਾਂਦਾ ਹੈਗਾ। ਬਸ ਤੁਸੀਂ ਇੱਕ ਚੀਜ਼ ਕਰਨੀ ਕੀ ਹੈ ਕਿ ਇਹਨਾਂ ਨੂੰ ਤੁਸੀਂ ਮਸ਼ੀਨ ਵਾਸ਼ ਨਹੀਂ ਕਰਨਾ। ਕੋਈ ਵੀ ਕੱਪੜਾ ਜੀ ਅਸੀਂ ਜਦੋਂ ਮਸ਼ੀਨ ਵਾਸ਼ ਕਰ ਲੈਂਦੇ ਆ ਤਾਂ ਬਸ ਜੀ ਉਹਦਾ ਫਿਰ ਉੱਥੇ ਜਿਹੜਾ ਕੰਮ ਹੈਗਾ ਉਹ ਖਰਾਬ ਹੋ ਜਾਂਦਾ, ਜਿਹੜਾ ਫੈਬਰਿਕ ਹੈਗਾ ਉਹ ਖਰਾਬ ਹੋ ਜਾਂਦਾ। ਮਸ਼ੀਨ ਤੁਹਾਨੂੰ ਪਤਾ ਹੀ ਹੈ ਫਿਰ ਕਿਸ ਤਰੀਕੇ ਦੇ ਨਾਲ ਕੱਪੜੇ ਜਿਹੜੇ ਹੈਗੀ ਆ ਵਾਸ਼ ਕਰਦੀ ਹੈ। ਸੋ ਇਹਨੂੰ ਤੁਸੀਂ ਬਿਲਕੁਲ ਸੌਫਟ ਹੈਂਡ ਦੇ ਨਾਲ ਈਜ਼ੀ ਵਾਸ਼ ਕਰ ਲਓ। Some time you can use shampoo also, ਤੁਸੀਂ ਉਹ ਯੂਜ਼ ਕਰਕੇ ਸੌਫਟ ਸੌਫਟ ਹੱਥਾਂ ਦੇ ਨਾਲ ਵਾਸ਼ ਕਰ ਲਓ ਤੇ ਤੁਹਾਡਾ ਫੈਬਰਿਕ ਕਿਤੇ ਨਹੀਂ ਜਾਣ ਵਾਲਾ, ਇਹਨੂੰ ਕੁਛ ਨਹੀਂ ਹੋਣ ਵਾਲਾ ਜੀ। ਬਹੁਤ ਹੀ ਪਿਆਰੇ ਪਿਆਰੇ ਕਲਰ, ਫਟਾਫਟ ਆਪਣੇ ਜਿਹੜੇ ਆਰਡਰ ਹੈਗੇ ਨੇ ਉਹ ਪਲੇਸ ਕਰ ਦਿਓ।
ਤਾਂ ਕਿ ਇਸ ਤੋਂ ਪਹਿਲਾਂ ਕਿ ਸਾਰੇ ਦੇ ਸਾਰੇ ਜਿਹੜੇ ਆਰਟੀਕਲਸ ਹੈਗੇ ਨੇ ਉਹ ਸੋਲਡ ਆਊਟ ਹੋ ਜਾਣ। ਇਸ ਤੋਂ ਪਹਿਲਾਂ ਜਿਹੜੇ ਆਪਾਂ ਨੇ ਕੋਟ ਸੈੱਟ ਪਾਏ ਸੀਗੇ, ਉਹਨਾਂ ਦੀ ਤਾਂ ਮਤਲਬ ਇੰਨੀ ਕੁ ਜ਼ਿਆਦਾ ਡਿਮਾਂਡ ਹੋਈ ਕਿ ਉਹਨਾਂ ਦੇ ਅਲੱਗ-ਅਲੱਗ ਸਾਈਜ਼ ਮੰਗਾ ਮੰਗਾ ਕੇ ਮੈਂ ਥੱਕ ਗਈ। ਮਤਲਬ ਸੇਮ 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 ਬਹੁਤ ਸਾਰੇ, ਇੱਕ ਇੱਕ ਕਸਟਮਰ ਦੇ ਤਿੰਨ ਤਿੰਨ ਚਾਰ ਚਾਰ ਆਰਡਰ ਸੀਗੇ ਉਸ ਕੋਟ ਸੈੱਟ ਨਾਲ ਦੇ। ਸੋ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਕਿੰਨਾ ਜ਼ਿਆਦਾ ਪਿਆਰ ਮਿਲਿਆ ਸੀਗਾ। ਬਹੁਤ ਜ਼ਿਆਦਾ ਪਿਆਰਾ ਕਾਲਰ ਦਾ ਡਿਜ਼ਾਈਨ ਚੈੱਕ ਕਰੋ। ਲੈਂਥ ਇਹਦੀ ਵੀ ਪੂਰੀ ਹਿਪਸ ਕਵਰ ਕਰ ਰਹੀ ਹੈ। ਲਓ ਜੀ, ਚੈੱਕ ਕਰੋ, ਸਟਾਰਸ ਇਹ ਬਣਿਆ special night suit, twinkle twinkle little star ਬਣੇ ਹੋਏ ਨੇ ਇਹਦੇ ਉੱਪਰ। ਚੈੱਕ ਕਰੋ, ਕਲਰ ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਹੀ ਜ਼ਿਆਦਾ ਨਾਈਸ। ਮੇਰੀਆਂ ਸਿਸਟਰਸ, ਉਹਨਾਂ ਦੀਆਂ ਡਾਟਰਸ, ਮੇਰੀ ਏਜ ਦੀਆਂ ਸਿਸਟਰ ਸਾਰੇ ਆਰਾਮ ਦੇ ਨਾਲ ਵੇਅਰ ਕਰ ਸਕਦੇ ਨੇ, because ਜਿਹੜੇ ਸਾਰੇ ਕਲਰ ਕੰਬੀਨੇਸ਼ਨ ਹੈਗੇ ਨੇ ਬਹੁਤ ਹੀ ਜ਼ਿਆਦਾ ਸੋਬਰ ਨੇ। ਐਂਡ ਸਾਈਜ਼ ਲਾਰਜ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਸਾਈਜ਼ ਜਿਹੜੇ ਹੈਗੇ ਨੇ ਜੀ ਉਹ ਅਵੇਲੇਬਲ ਨੇ। ਤੁਸੀਂ ਆਪਣੇ ਸਾਈਜ਼ ਦੇ ਅਕੋਰਡਿੰਗ ਜੋ ਵੀ ਵੇਅਰ ਕਰਦੇ ਹੋ, ਤੁਸੀਂ ਆਪਣਾ ਮੈਨੂੰ ਜਿਹੜਾ ਆਰਡਰ ਹੈਗਾ ਸਕਰੀਨਸ਼ਾਟ ਭੇਜ ਕੇ ਤੇ ਆਰਡਰ ਪਲੇਸ ਕਰ ਸਕਦੇ ਹੋ। ਲੋ ਜੀ, ਚੈੱਕ ਕਰੋ, ਇਸ ਤਰ੍ਹਾਂ ਤੁਸੀਂ ਮੈਨੂੰ ਪ੍ਰੋਪਰ ਸਕਰੀਨਸ਼ਾਟ ਭੇਜ ਕੇ ਜਿਹੜਾ ਆਪਣਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਸੋ ਮੈਂ ਤੁਹਾਨੂੰ ਸ਼ਰਤ ਲਾ ਕੇ ਕਹਿ ਰਹੀ ਹਾਂ ਕਿ ਇਹ ਵਾਲੇ ਨਾਈਟ ਸੂਟ ਜਿਹੜੇ ਹੈਗੇ ਨੇ ਇੱਕ ਮਿੰਟ ਵੀ ਟਿਕਣ ਵਾਲੇ ਨਹੀਂ ਹੈਗੇ। ਸੋ ਆਪਣਾ ਆਰਡਰ ਕਰਨ ਦੇ ਵਿੱਚ ਬਿਲਕੁਲ ਵੀ ਦੇਰੀ ਨਾ ਕਰਿਓ, ਵੇਟ ਨਾ ਕਰਿਓ ਕਿ ਦੀਦੀ ਹੋਲਡ ਕਰ ਦਿਓ, ਮੈਂ ਤੁਹਾਨੂੰ ਦੱਸਾਂਗੀ। ਜਿੰਨੇ ਨੂੰ ਤੁਸੀਂ ਮੈਨੂੰ ਦੱਸਣਾ, ਓਨੇ ਨੂੰ ਜਿਹੜਾ ਇਹ ਹੈਗਾ ਉਹ ਸੇਲ ਹੋ ਜਾਣਾ ਜੀ, ਕਿਉਂਕਿ ਸਾਰੇ ਦੇ ਸਾਰੇ ਹੀ ਨਾਈਟ ਸੂਟ ਬਹੁਤ ਹੀ ਜ਼ਿਆਦਾ ਪਿਆਰੇ ਨੇ, ਬਹੁਤ ਹੀ ਜ਼ਿਆਦਾ ਕੰਫਰਟੇਬਲ, ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ ਸਭ। ਤੇ ਲਓ ਜੀ, ਇਹ ਤਾਂ ਹੈਗੇ ਸੀ ਆਪਣੇ ਨਾਈਟ ਸੂਟ। ਤੇ ਇਸ ਤੋਂ ਇਲਾਵਾ ਜਿਹੜੇ ਆਪਣੇ ਕੋਲੇ ਚਾਰ ਆਰਟੀਕਲ ਆਏ ਨੇ, ਇਹ ਆਏ ਨੇ ਜੀ ਆਪਣੇ ਕੋਲੇ ਕੋਟ ਸੈੱਟ, ਬਹੁਤ ਹੀ ਜ਼ਿਆਦਾ ਪਿਆਰੇ ਕੋਟ ਸੈੱਟ। ਕੁਝ ਥੋੜਾ ਜਿਹਾ ਡਿਫਰੈਂਟ ਪੈਟਰਨ ਹੋਏਗਾ, ਉਹਨਾਂ ਦੀ ਬਾਟਮ ਦਾ ਵੀ ਡਿਫਰੈਂਟ ਪੈਟਰਨ ਹੋਏਗਾ। ਸੋ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ। ਤੇ ਲਓ ਜੀ, ਆਪਣਾ ਫਰਸਟ ਕੋਟ ਸੈੱਟ ਚੈੱਕ ਕਰੋ। ਓ ਵਾਓ, ਕੁਰਤੀ ਸਟਾਈਲ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਪਿਆਰਾ। ਇਹਦੀ ਲੈਂਥ ਵੀ ਤੁਹਾਨੂੰ ਨੀਜ਼ ਤੋਂ ਥੋੜੀ ਉੱਪਰ ਆਊਗੀ। ਸੋ ਜਿਹੜੇ ਲੌਂਗ ਲੈਂਥ ਵੇਅਰ ਕਰਨਾ ਪਸੰਦ ਕਰਦੇ ਨੇ, ਬਿਲਕੁਲ ਟੈਨਸ਼ਨ ਨਹੀਂ ਲੈਣੀ ਹੈਗੀ, ਤੁਸੀਂ ਆਰਾਮ ਦੇ ਨਾਲ ਵੇਅਰ ਕਰ ਸਕਦੇ ਹੋ। ਦੇਖੋ, ਬਾਜ਼ੂ ਦਾ ਡਿਜ਼ਾਈਨ ਬਹੁਤ ਹੀ ਪਿਆਰਾ ਬਣਿਆ ਹੋਇਆ ਹੈ, ਬਹੁਤ ਹੀ ਨਾਈਸ ਲੱਗ ਰਿਹਾ ਹੈ। ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਜ਼ਿਆਦਾ ਨਾਈਸ। ਫੈਬਰਿਕ ਹੈਗਾ ਜੀ ਕਾਟਨ। ਸਾਈਜ਼ ਲਾਰਜ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਦੇ ਸਾਰੇ ਸਾਈਜ਼ ਅਵੇਲੇਬਲ ਨੇ। ਇਹ ਸਾਈਜ਼ ਹੈਗਾ ਜੀ ਆਪਣੇ ਕੋਲੇ ਐਕਸਲ, ਤੇ ਇਹਦੀ ਤੁਸੀਂ ਆ ਜਿਹੜਾ ਉੱਪਰੋਂ ਚੈਸਟ ਜਿਹੜਾ ਸਾਈਜ਼ ਹੈਗਾ ਉਹ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਲੂਜ਼ ਹੈ। ਬਹੁਤ ਹੀ ਜ਼ਿਆਦਾ ਪਿਆਰੇ, ਮਤਲਬ ਤੁਹਾਨੂੰ ਜਿਹੜੇ ਸਾਈਜ਼ ਹੈਗੇ ਨੇ ਸਭ ਨੂੰ ਕੰਫਰਟੇਬਲ ਆਉਣ ਵਾਲੇ ਨੇ। ਲਓ ਜੀ, ਚੈੱਕ ਕਰੋ ਬਾਟਮ, ਬਹੁਤ ਹੀ ਜ਼ਿਆਦਾ ਨਾਈਸ। ਸਮ ਟਾਈਮ ਕੀ ਹੁੰਦਾ ਹੈ, ਅਗਰ ਆਪਾਂ ਸਾਈਜ਼ ਲੈਂਦੇ ਆ ਨਾ ਤਾਂ ਕਈਆਂ ਨੂੰ ਜਿਹੜੀ ਬਾਟਮ ਲੈਂਥ ਹੁੰਦੀ ਹੈ ਉਹ ਥੋੜੀ ਜਿਹੀ ਲੌਂਗ ਆਉਂਦੀ ਹੈ, ਤਾਂ it's okay, ਤੁਸੀਂ ਮੈਨੂੰ ਦੱਸ ਸਕਦੇ ਹੋ, ਉਹ ਤੁਹਾਡੇ ਅਕੋਰਡਿੰਗ ਜਿਹੜੀ ਹੈਗੀ ਆ ਉਹ ਆਲਟਰ ਹੋ ਜਾਏਗੀ। ਤੇ ਲਓ ਜੀ, ਚੈੱਕ ਕਰੋ ਬਾਟਮ ਜਿਹੜੀ ਹੈਗੀ ਹੈ ਇਹਦਾ ਮੂਰੀ ਚੈੱਕ ਕਰੋ ਕਿੰਨੀ ਜ਼ਿਆਦਾ ਖੁੱਲੀ ਹੈ। ਸਮ ਟਾਈਮਸ ਕਈ ਥਾਈਜ਼ ਤੋਂ ਹੈਵੀ ਹੁੰਦੇ ਨੇ, ਸੋ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਲੂਜ਼ ਆਉਣ ਵਾਲਾ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਕਾਟਨ ਦਾ ਜਿਹੜਾ ਫੈਬਰਿਕ ਹੈ, ਬਹੁਤ ਹੀ ਫਾਈਨ ਕੁਆਲਿਟੀ ਹੈ। ਸੋ ਬਿਲਕੁਲ ਤੁਸੀਂ ਟੈਨਸ਼ਨ ਫ੍ਰੀ ਰਹਿਣਾ ਹੈ। ਫੈਬਰਿਕ ਵਾਸਤੇ ਇੱਥੇ ਮੈਂ ਬੈਠੀ ਹਾਂ ਜੀ, ਉਹ ਮੇਰੀ ਗਾਰੰਟੀ ਹੈ ਜੀ, ਕਿਉਂਕਿ ਅਸੀਂ ਚੀਜ਼ਾਂ ਪਹਿਲਾਂ ਖੁਦ ਦੇਖ ਕੇ, ਖੁਦ ਟਰਾਈ ਕਰਕੇ ਫਿਰ ਤੁਹਾਡੇ ਤੱਕ ਪਹੁੰਚਾਉਂਦੇ ਆ, ਕਿਉਂਕਿ ਦੇਖੋ ਕਸਟਮਰ ਨੇ ਪੈਸਾ ਲਾਣਾ ਹੁੰਦਾ ਹੈ ਨਾ। ਸੋ ਜਿਹਨੇ ਪੈਸਾ ਲਾਣਾ ਹੁੰਦਾ, ਉਹਨੂੰ ਇਹ ਹੁੰਦਾ ਵੀ ਸਾਡੇ ਤੱਕ ਬੈਸਟ ਚੀਜ਼ ਪਹੁੰਚੇ। ਸਾਡੀ ਵੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਉਹਨਾਂ ਤੱਕ ਬੈਸਟ ਚੀਜ਼ ਹੀ ਪਹੁੰਚਾਈਏ। ਸੋ ਫਟਾਫਟ ਆਪਣਾ ਸਕਰੀਨਸ਼ਾਟ ਲਓ ਤੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰੋ। ਸਕਰੀਨ ਤੇ ਤੁਹਾਨੂੰ ਨੰਬਰ ਸ਼ੋ ਹੋ ਰਹੇ ਨੇ, ਉਸ ਨੰਬਰ ਦੇ ਉੱਪਰ ਤੁਸੀਂ ਮੈਨੂੰ ਮੈਸੇਜ ਕਰਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਤੇ ਇਹ ਸੀ ਜੀ ਸਾਡਾ ਅੱਜ ਦਾ ਫਰਸਟ ਕੋਟ ਸੈੱਟ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨੈਕਸਟ ਕਲਰ, ਜੋ ਕਿ ਬਹੁਤ ਹੀ ਪਿਆਰਾ ਲਾਈਟ, ਕਈਆਂ ਨੂੰ ਹੁੰਦੇ ਨੇ ਲਾਈਟ ਕਲਰ ਪਸੰਦ, ਕਈਆਂ ਨੂੰ ਡਾਰਕ ਕਲਰ ਪਸੰਦ ਕਰਨਾ ਪਸੰਦ ਨਹੀਂ ਆਉਂਦੇ ਹੈਗੇ। ਸੋ ਹੈਗਾ ਜੀ ਲਾਈਟ ਕਲਰ, ਕਿਉਂਕਿ ਹਰੇਕ ਦੀ ਦੇਖੋ ਆਪਣੀ ਆਪਣੀ ਚੋਇਸ। ਉਹ ਵਾਓ, ਇੰਨਾ ਸੌਫਟ ਫੈਬਰਿਕ ਹੈ, ਇੰਨਾ ਜ਼ਿਆਦਾ ਨਾਈਸ। ਤੁਸੀਂ ਮਾਰਕੀਟ ਜਾਣਾ, ਤੁਸੀਂ ਵੈਸੇ ਕਿਤੇ ਘੁੰਮਣ ਫਿਰਨ ਜਾਣਾ, ਤੁਸੀਂ ਆਰਾਮ ਦੇ ਨਾਲ ਇਹਨੂੰ ਵੇਅਰ ਕਰਕੇ ਜਾ ਸਕਦੇ ਹੋ। ਲੈਂਥ ਇਹਦੀ ਵੀ ਨੀਜ਼ ਤੋਂ ਥੋੜੀ ਉੱਪਰ ਹੀ ਰਹੇਗੀ, ਬਹੁਤ ਜ਼ਿਆਦਾ ਕੰਫਰਟੇਬਲ। ਬਾਜੂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ ਡਿਜ਼ਾਈਨ ਬਣਿਆ ਹੋਇਆ। ਉਹ wow, really nice colour. Colour ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਸ਼ੋ ਹੋ ਰਿਹਾ, ਐਗਜ਼ੈਕਟ ਉਹੀ ਕਲਰ ਹੀ ਮਿਲੇਗਾ। ਨੈਕ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬੈਨ ਵਾਲਾ ਨੈਕ ਹੈ। ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ। ਲਓ ਜੀ, ਬਹੁਤ ਜ਼ਿਆਦਾ ਸੌਫਟ ਫੈਬਰਿਕ, ਸਾਰੀਆਂ ਮੇਰੀਆਂ ਸਿਸਟਰਸ ਆਰਾਮ ਦੇ ਨਾਲ ਵੇਅਰ ਕਰ ਸਕਦੀਆਂ ਨੇ। ਟੈਨਸ਼ਨ ਬਿਲਕੁਲ ਨਹੀਂ ਲੈਣੀ ਵੀ ਪਤਾ ਨਹੀਂ ਸਾਡੇ ਖੁੱਲੇ ਆਉਣਗੇ ਕਿ ਟਾਈਟ ਆਉਣਗੇ, ਹਾਏ ਸਾਨੂੰ ਗਰਮੀ ਨਾ ਲੱਗੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਸਾਈਜ਼ ਇਹਨਾਂ ਦੇ ਵਿੱਚ ਵੀ ਸਾਡੇ ਕੋਲੇ ਲਾਰਜ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਸਾਈਜ਼ ਅਵੇਲੇਬਲ ਨੇ। ਤੇ ਦੇਖੋ ਜੀ, ਜਿੱਦਾਂ ਦਾ ਸ਼ਰਟ ਤੇ ਡਿਜ਼ਾਈਨ ਬਣਿਆ ਹੋਇਆ, ਉਦਾਂ ਦਾ ਹੀ ਨੀਚੇ ਬਾਟਮ ਤੇ ਡਿਜ਼ਾਈਨ ਬਣਾਇਆ ਹੋਇਆ। ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਹੀ ਜ਼ਿਆਦਾ ਡੀਸੈਂਟ, ਬਹੁਤ ਹੀ ਜ਼ਿਆਦਾ ਬਿਊਟੀਫੁਲ। ਕਿੰਨੀ ਤਾਰੀਫ ਕਰਾਂ ਮੈਂ, ਹਨਾ, ਆਪਣੇ ਆਪ ਨਹੀਂ ਕਰ ਸਕਦੀ, ਕਿਉਂਕਿ ਮੈਨੂੰ ਤੁਹਾਡੇ ਕੋਲੋਂ ਹੀ ਤਾਰੀਫ ਸੁਣਨਾ ਪਸੰਦ ਹੈ। ਬਹੁਤ ਹੀ ਪਿਆਰੇ, ਹਰੇਕ ਆਰਟੀਕਲ ਜਿਹੜਾ ਹੈਗਾ ਚੜ੍ਹਦੇ ਤੋਂ ਚੜ੍ਹਦਾ ਆ ਰਿਹਾ, ਬਹੁਤ ਹੀ ਜ਼ਿਆਦਾ ਨਾਈਸ, ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਣ ਵਾਲਾ ਹੈ। ਇਸ ਤਰ੍ਹਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਤੁਹਾਨੂੰ ਜਿਹੜੇ ਨੰਬਰ ਦਿੱਤਾ ਹੋਇਆ ਸਕਰੀਨ ਦੇ ਉੱਪਰ, ਉਸ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਜਿਹੜਾ ਆਪਣਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਕਲਰ ਐਗਜ਼ੈਕਟ ਜਿਹੜਾ ਤੁਹਾਨੂੰ ਸ਼ੋ ਹੋ ਰਿਹਾ ਜੀ ਵੀਡੀਓ ਦੇ ਵਿੱਚ, ਉਹੀ ਕਲਰ ਤੁਹਾਡੇ ਤੱਕ ਪਹੁੰਚੇਗਾ। ਕਿਸੇ ਵੀ ਤਰ੍ਹਾਂ ਦੀ ਤੁਸੀਂ ਕੋਈ ਇਨਫੋਰਮੇਸ਼ਨ ਲੈਣੀ ਹੈ, ਕੁਝ ਵੀ ਪੁੱਛਣਾ ਹੈ, WhatsApp ਤੇ ਤੁਹਾਨੂੰ ਜਿਹੜੇ ਨੰਬਰ ਹੈਗੇ ਨੇ, ਸੌਰੀ, ਸਕਰੀਨ ਤੇ ਤੁਹਾਨੂੰ ਜਿਹੜੇ ਨੰਬਰ ਹੈਗੇ ਨੇ ਉਹ ਸ਼ੋ ਹੋ ਰਹੇ ਨੇ, ਉੱਥੇ ਤੁਸੀਂ ਮੈਨੂੰ ਮੈਸੇਜ ਕਰਕੇ ਆਪਣਾ ਸਕਰੀਨਸ਼ਾਟ ਭੇਜ ਕੇ ਆਰਡਰ ਪਲੇਸ ਕਰ ਸਕਦੇ ਹੋ। ਤੇ ਜੀ ਲਓ ਜੀ ਆਪਣਾ ਸੈਕਿੰਡ ਲਾਸਟ ਕੋਟ ਸੈੱਟ, ਬਹੁਤ ਹੀ ਜ਼ਿਆਦਾ ਨਾਈਸ ਕਲਰ ਇਹ ਵੀ। ਫੈਬਰਿਕ ਬਹੁਤ ਹੀ ਜ਼ਿਆਦਾ ਫਾਈਨ ਹੈ, ਇੰਨਾ ਫਾਈਨ ਫੈਬਰਿਕ ਹੈ ਕਿ ਮਤਲਬ ਬਿਲਕੁਲ ਸਮਰ ਫਰੈਂਡਲੀ। ਇਹਦੀ ਵੀ ਜਿਹੜੀ ਲੈਂਥ ਹੈਗੀ ਉਹ ਲੌਂਗ ਹੈ, ਤੁਸੀਂ ਦੇਖ ਸਕਦੇ ਹੋ। ਬਾਜੂ ਦੇਖੋ ਜੀ, ਬਹੁਤ ਹੀ ਪਿਆਰਾ ਡਿਜ਼ਾਈਨ, ਚੈੱਕ ਕਰੋ ਜੀ, ਤੇ ਬਹੁਤ ਹੀ ਨਾਈਸ ਕਲਰ ਕੰਬੀਨੇਸ਼ਨ, ਨਾ ਲਾਈਟ ਨਾ ਡਾਰਕ। ਚੈੱਕ ਕਰੋ ਜੀ, ਨੀਚੇ ਹਲਕੀ ਜੀ ਰਾਉਂਡ ਸ਼ੇਪ ਦਿੱਤੀ ਹੋਈ ਹੈ, ਬਹੁਤ ਹੀ ਪਿਆਰਾ ਲੱਗ ਰਿਹਾ ਹੈ। ਐਂਡ ਇਹਨਾਂ ਦੀ ਜਿਹੜੀ ਸਭ ਤੋਂ ਬੈਸਟ ਚੀਜ਼ ਹੈ, ਉਹ ਇਹ ਹੈ ਕਿ ਜਿਹੜੀ ਬਾਟਮਸ ਹੈਗੇ ਨੇ, ਉਹਨਾਂ ਦੀ ਤੁਸੀਂ ਚੌੜਾਈ ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰੇ, ਮਤਲਬ ਬਹੁਤ ਜ਼ਿਆਦਾ ਕੰਫਰਟੇਬਲ ਰਹਿਣ ਵਾਲੇ ਨੇ। ਸਾਈਜ਼ਸ ਲਾਰਜ ਤੋਂ ਡਬਲ ਐਕਸਲ ਤੱਕ ਸਾਰੇ ਸਾਈਜ਼ ਅਵੇਲੇਬਲ ਨੇ। ਚੈੱਕ ਕਰੋ ਜੀ, ਇਲਾਸਟਿਕ ਕਈਆਂ ਦੀ ਬਹੁਤ ਜ਼ਿਆਦਾ ਟਾਈਟ ਹੁੰਦੀ ਹੈ ਨਾ, ਸੋ ਕੰਫਰਟੇਬਲੀ ਅਸੀਂ ਉਹਨੂੰ ਵੇਅਰ ਨਹੀਂ ਕਰ ਸਕਦੇ। ਸੋ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਕਲਰ। ਸਕਰੀਨਸ਼ਾਟ ਲੈ ਕੇ ਸਕਰੀਨ ਤੇ ਤੁਹਾਨੂੰ ਨੰਬਰ ਸ਼ੋ ਹੋ ਰਹੇ ਨੇ, ਉੱਥੇ ਤੁਸੀਂ ਮੈਨੂੰ ਆਪਣਾ ਸਕਰੀਨਸ਼ਾਟ ਭੇਜ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਤੇ ਇਹ ਸੀ ਜੀ ਆਪਣਾ ਸੈਕਿੰਡ ਲਾਸਟ ਕੋਟ ਸੈੱਟ। ਤੇ ਹੁਣ ਕਹਿੰਦੇ ਨੇ ਕਿ ਲਾਸਟ ਬਟ not least ਆਪਣਾ ਫਾਈਨਲ ਕੋਟ ਸੈੱਟ, ਉਹ ਵੀ ਇੰਨਾ ਪਿਆਰਾ, ਇੰਨਾ ਪਿਆਰਾ ਉਹਦਾ ਪ੍ਰਿੰਟ ਹੈ ਨਾ, ਸੱਚੀ ਮੈਨੂੰ ਤਾਂ ਐਂ ਲੱਗਦਾ ਵੀ ਪਾਉਂਦਿਆਂ ਸਾਰ ਹੀ ਤੁਸੀਂ ਫਟਾਫਟ ਚੱਕ ਲਓ, ਬਾਅਦ ਚੋਂ ਨਾ ਮੈਨੂੰ ਕਿਹੋ ਕਿ ਹਾਏ ਦੀਦੀ, ਮੇਰੇ ਲਈ ਰੱਖ ਲੈਂਦੇ, ਸੇਲ ਹੋ ਗਿਆ। ਕਿਉਂਕਿ ਕਈ ਵਾਰੀ ਕੀ ਹੁੰਦਾ, ਵੈਸੇ ਤਾਂ ਆਲਮੋਸਟ ਸਭ ਦੇ ਕਲਰ ਮਿਲ ਹੀ ਜਾਂਦੇ ਨੇ, ਬਟ ਕਈ ਵਾਰੀ ਕੀ ਹੁੰਦਾ ਕਿ ਸਾਨੂੰ ਸੇਮ ਕਲਰ ਜਾਂ ਫਿਰ ਕਈ ਵਾਰੀ ਸਾਈਜ਼ ਨਹੀਂ ਅਵੇਲੇਬਲ ਹੁੰਦਾ ਹੈਗਾ। ਲਓ ਜੀ, ਚੈੱਕ ਕਰੋ, ਬਹੁਤ ਹੀ ਜ਼ਿਆਦਾ ਨਾਈਸ। ਬਾਜ਼ੂ ਦਾ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ, ਉੱਪਰੋਂ ਪਲੇਨ, ਨੀਚੇ ਬਹੁਤ ਹੀ ਜ਼ਿਆਦਾ ਫਲੋਰਲ ਪ੍ਰਿੰਟ, ਫਲੋਰਲ ਡਿਜ਼ਾਈਨ ਬਣਿਆ ਹੋਇਆ ਹੈ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਕਲਰ ਪੀਚ ਜਿਹੀ ਸ਼ੇਡ ਹੈ ਜੀ। ਐਗਜ਼ੈਕਟ ਤੁਹਾਨੂੰ ਜੋ ਵੀਡੀਓ ਦੇ ਵਿੱਚ ਸ਼ੋ ਹੋ ਰਹੀ ਹੈ, ਜਸਟ ਉੱਨੀ ਇੱਕੀ ਦਾ ਫਰਕ ਹੋਏਗਾ, ਅਦਰਵਾਈਜ਼ ਤੁਹਾਨੂੰ ਸੇਮ ਕਲਰ ਹੀ ਮਿਲੇਗਾ। ਚੈੱਕ ਕਰ ਸਕਦੇ ਹੋ। ਲਓ ਜੀ, ਬਾਟਮ ਦਾ ਵੀ ਬਹੁਤ ਹੀ ਜ਼ਿਆਦਾ ਨਾਈਸ ਡਿਜ਼ਾਈਨ। ਲਓ ਜੀ, ਪਾਕਟਸ ਵੀ ਬਣੀਆਂ ਹੋਈਆਂ ਨੇ। ਓ ਵਾਓ, ਬਹੁਤ ਹੀ ਜ਼ਿਆਦਾ ਨਾਈਸ। ਮਤਲਬ ਤੁਸੀਂ ਮਾਰਕੀਟ ਜਾਣਾ, ਕਿਸੇ ਰਿਲੇਟਿਵਸ ਦੇ ਜਾਣਾ, ਤੁਸੀਂ ਆਰਾਮ ਦੇ ਨਾਲ ਵੇਅਰ ਕਰਕੇ ਜਾ ਸਕਦੇ ਹੋ, ਕਿਉਂਕਿ ਬਿਲਕੁਲ ਕੰਫਰਟੇਬਲ ਨੇ ਐਂਡ ਲੈਂਥ ਵੀ ਇੰਨੀ ਕੁ ਹੈਗੀ ਹੈ ਕਿ ਕਈ ਵਾਰੀ ਮੇਰੀਆਂ ਭੈਣਾਂ ਨੂੰ ਨਾ ਮਤਲਬ ਹੁੰਦਾ ਨਾ ਕਿ ਉਹ ਨਹੀਂ ਲਾਈਕ ਕਰਦੇ ਹੈਗੇ ਹਨਾ ਜ਼ਿਆਦਾ ਸ਼ਾਰਟ ਵੇਅਰ ਕਰਨਾ। ਸੋ ਇਹ ਜ਼ਿਆਦਾ ਸ਼ਾਰਟ ਨਹੀਂ ਹੈਗੇ, ਤੁਸੀਂ ਆਰਾਮ ਦੇ ਨਾਲ ਜਿਹੜਾ ਹੈਗਾ ਇਹਨਾਂ ਨੂੰ ਵੇਅਰ ਕਰ ਸਕਦੇ ਹੋ ਕਿ ਇੰਨੀ ਕੁ ਇਹਦੀ ਲੈਂਥ ਹੈਗੀ ਹੈ, ਹਿਪਸ ਤੋਂ ਨੀਚੇ ਹੀ ਤੁਹਾਡਾ ਜਿਹੜਾ ਹੈਗਾ ਇਹ ਕਵਰ ਕਰ ਰਹੀ ਹੈ, ਠੀਕ ਹੈ। ਸੋ ਫੈਬਰਿਕ ਦੀ ਗਾਰੰਟੀ ਮੇਰੀ ਹੈ, ਜਸਟ ਤੁਹਾਨੂੰ ਜਿਹੜੀਆਂ ਇਨਸਟਰਕਸ਼ਨਸ ਦਿੱਤੀਆਂ ਨੇ ਮੈਂ ਵਾਸ਼ ਕਰਨ ਦੀਆਂ, ਉਹ ਤੁਸੀਂ ਜ਼ਰੂਰ ਫੋਲੋ ਕਰਨੀਆਂ ਨੇ ਕਿ ਤੁਸੀਂ ਇਹਨਾਂ ਨੂੰ ਬਿਲਕੁਲ ਸੌਫਟ ਹੈਂਡ ਹੀ ਵਾਸ਼ ਕਰਨਾ ਹੈ, ਮਸ਼ੀਨ ਦੇ ਵਿੱਚ ਵਾਸ਼ ਨਹੀਂ ਕਰਨਾ ਜੀ। ਸਾਈਜ਼ ਸਾਰੇ ਸਾਡੇ ਕੋਲ ਲਾਰਜ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਦੇ ਸਾਰੇ ਜਿਹੜੇ ਸਾਈਜ਼ਸ ਹੈਗੇ ਨੇ ਉਹ ਅਵੇਲੇਬਲ ਨੇ। ਜਿਹੜਾ ਵੀ ਤੁਹਾਡਾ ਸਾਈਜ਼ ਹੈਗਾ, ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਸ਼ੋ ਹੋ ਰਹੇ ਨੇ, ਉਸ ਦੇ ਉੱਪਰ ਤੁਸੀਂ ਮੈਨੂੰ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਲਓ ਜੀ, ਇਹ ਸੀ ਸਾਡੇ ਅੱਜ ਦੇ ਆਰਟੀਕਲਸ। ਕੁਛ ਆਪਾਂ ਤੁਹਾਨੂੰ ਨਾਈਟ ਸੂਟ ਦਿਖਾਏ ਤੇ ਕੁਛ ਅਸੀਂ ਤੁਹਾਨੂੰ ਕੋਟ ਸੈਟਸ ਦਿਖਾਏ, ਜੋ ਕਿ ਬਹੁਤ ਹੀ ਜ਼ਿਆਦਾ ਪਿਆਰੇ ਸੀ। ਸੋ ਬਿਲਕੁਲ ਵੀ ਟਾਈਮ ਨਹੀਂ ਲੈਣਾ ਹੈਗਾ, ਫਟਾਫਟ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਦਿਓ। ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ ਜੀ। ਸਾਈਜ਼ਸ ਇਹਨਾਂ ਦੇ ਵਿੱਚ ਸਾਰੇ ਅਵੇਲੇਬਲ ਨੇ, large to double X L. Screen ਤੇ ਸਾਡੇ ਜਿਹੜੇ ਸਕਰੀਨ ਤੇ ਮੇਰਾ ਨੰਬਰ ਸਾਨੂੰ ਸ਼ੋ ਹੋ ਰਿਹਾ, ਉਸ ਤੋਂ ਉੱਪਰ ਤੁਸੀਂ ਮੈਨੂੰ ਮੈਸੇਜ ਕਰਕੇ ਜਿਹੜਾ ਆਪਣਾ ਆਰਡਰ ਹੈਗਾ ਪਲੇਸ ਕਰ ਸਕਦੇ ਹੋ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਜਿਹੜੀ ਅੱਜ ਵਾਲੀ ਵੀਡੀਓ ਤੇ ਅੱਜ ਵਾਲੇ ਮੇਰੇ ਆਰਟੀਕਲ ਬਹੁਤ ਹੀ ਜ਼ਿਆਦਾ ਪਸੰਦ ਆਏ ਹੋਣਗੇ। ਤੇ ਹੁਣ ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਆਰਟੀਕਲਸ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।